ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਤੱਕ ਪਹੁੰਚ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਦਿਮਾਗ ਨੂੰ ਇੰਨਾ ਕੁ ਖਤਰਨਾਕ ਬਣਾ ਲਓ ਵੀ ਲੋਕੀ ਕਹਿਣ ਵੀ ਹਾਂ ਯਾਰ, ਬੰਦੇ 'ਚ ਕੋਈ ਗੱਲਬਾਤ ਆ, ਠੀਕ ਆ ਨਾ? ਦਿਮਾਗ ਨੂੰ ਖਤਰਨਾਕ ਕਿੱਦਾਂ ਬਣਾ ਸਕਦੇ ਆ? ਖਤਰਨਾਕ ਕਹਿਣ ਤੋਂ ਭਾਵ ਇੰਨਾ ਸਟਰੋਂਗ ਬਣਾ ਲਓ, ਜਾਣੀ ਕਿ ਤੁਸੀਂ ਮੈਂਟਲੀ ਇੰਨੇ ਸਟਰੋਂਗ ਹੋ ਜਾਓ ਵੀ ਲੋਕੀ ਕਹਿਣਗੇ ਹਾਂ ਵੀ। ਉਹ 'ਚ ਕੀ ਆ, ਸਭ ਤੋਂ ਪਹਿਲਾਂ ਤਾਂ ਸ਼ਾਂਤ ਰਹਿਣਾ ਸਿੱਖੋ। ਜਿਹੜੇ ਬੰਦੇ ਤੁਹਾਡੇ ਨਾਲ ਤੁਹਾਡੇ ਆਸ-ਪਾਸ ਉੱਠਦੇ ਬੈਠਦੇ ਆ ਹਨਾ, ਜਿਨ੍ਹਾਂ ਨੂੰ ਬੋਲਣ ਦੀ ਬਹੁਤ ਆਦਤ ਹੁੰਦੀ ਆ, ਨੁਕਤਾਚੀਨੀ ਕਰਨ ਦੀ ਆਦਤ ਆ ਹਨਾ, ਤੁਹਾਨੂੰ ਕਦੇ ਕੁਛ ਕਹਤਾ, ਕਦੇ ਕੁਛ ਕਹਤਾ, ਕਿਸੇ ਨੂੰ ਰਿਐਕਟ ਕਰਨ ਦੀ ਲੋੜ ਨਹੀਂ ਹੈਗੀ ਕਿਸੇ ਦੀ ਗੱਲ ਤੇ, ਠੀਕ ਆ ਨਾ? ਜਿੰਨਾ ਸ਼ਾਂਤ ਰਹੋਗੇ, ਅਗਲੇ ਵਾਲਾ ਜਿਹੜਾ ਸਾਹਮਣੇ ਵਾਲਾ ਪਰਸਨ ਆ, ਉਹ ਸੋਚੂਗਾ ਯਾਰ ਇਹ ਬੰਦੇ ਦੇ ਮੇਰੀਆਂ ਗੱਲਾਂ ਦੇ ਬੰਦੇ ਤੇ ਕੋਈ ਰਿਐਕਟ ਹੀ ਨਹੀਂ ਹੋ ਰਿਹਾ, ਮੈਂ ਇਹਨੂੰ ਉਹ ਬੜਾ ਕਰ ਰਿਹਾ ਵਾਂ ਹਨਾ ਵੀ ਗੱਲਾਂ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦਾ, ਪਰ ਇਹ ਰਿਐਕਟ ਨਹੀਂ ਕਰ ਰਿਹਾ। ਜਿੰਨਾ ਤੁਸੀਂ ਸ਼ਾਂਤ ਰਹੋਗੇ, ਚੁੱਪ ਰਹੋਗੇ, ਓਨਾ ਤੁਹਾਡਾ ਮਾਈਂਡ ਵੱਧ ਕੰਮ ਕਰੂਗਾ, ਤੁਸੀਂ ਮਾਈਂਡ ਤੋਂ ਓਨੇ ਜ਼ਿਆਦਾ ਸਟਰੋਂਗ ਹੋਵੋਗੇ। ਇਹ ਚੀਜ਼ ਦਾ ਖਿਆਲ ਰੱਖੋ, ਠੀਕ ਹੈ ਜੀ? ਸ਼ਾਂਤ ਰਹਿਣਾ ਸਿੱਖੋ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਵੀ ਕੋਸ਼ਿਸ਼ ਕਰਿਆ ਕਰੋ ਜਿਹੜਾ ਤੁਹਾਡਾ ਫ੍ਰੀ ਟਾਈਮ ਹੁੰਦਾ ਨਾ, ਮੰਨ ਲਓ ਤੁਸੀਂ ਕਿਸੇ ਟਾਈਮ ਅੱਧਾ ਘੰਟਾ ਫ੍ਰੀ ਹੋ ਜਾਂ ਘੰਟਾ ਫ੍ਰੀ ਹੋ, ਕੋਸ਼ਿਸ਼ ਕਰਿਆ ਕਰੋ ਉਸ ਟਾਈਮ ਦੇ ਵਿੱਚ ਵੀ ਜਾਂ ਤਾਂ ਵਧੀਆ ਕਿਤਾਬਾਂ ਪੜ੍ਹੋ ਜਾਂ ਫਿਰ ਕੋਈ ਨਾ ਕੋਈ ਸਕਿੱਲ ਸਕਿੱਲ ਸਿੱਖੋ। ਸਕਿੱਲ ਮਤਲਬ ਕੋਈ ਨਾ ਕੋਈ ਨਾ ਕੋਈ ਨਵਾਂ ਕੰਮ ਹਨਾ, ਵੀ ਜਿਹੜਾ ਤੁਹਾਨੂੰ ਸ਼ੌਂਕ ਹੋਵੇ ਹੋਰ ਹਨਾ, ਜਿਹੜੀ ਫੀਲਡ ਤੁਸੀਂ ਕੰਮ ਕਰ ਰਹੇ ਹੋ ਤਾਂ ਕਰ ਰਹੇ ਹੋ, ਫ੍ਰੀ ਟਾਈਮ ਦੇ ਵਿੱਚ ਕੋਸ਼ਿਸ਼ ਕਰੋ ਕਿ ਹੋਰ ਸਕਿੱਲ ਸਿੱਖੋ। ਇਹ ਚੀਜ਼ ਵੀ ਤੁਹਾਡੇ ਮਾਈਂਡ ਨੂੰ ਬਹੁਤ ਪੋਜ਼ੀਟਿਵਿਟੀ ਦਊਗੀ ਹਨਾ। ਜਿੰਨੇ ਜਿੰਨੇ ਹੱਥ 'ਚ ਸਕਿੱਲ ਹੋਣਗੇ, ਓਨਾ ਬੰਦਾ ਵਧੀਆ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੁੰਦਾ, ਸਫਲ ਹੁੰਦਾ ਹੈ ਨਾ। ਤੇ ਨੰਬਰ ਤਿੰਨ ਤੇ ਹਰ ਕਿਸੇ ਬੰਦੇ ਕੋਲ ਆਪਣਾ ਜਿਹੜਾ ਗਿਆਨ ਹੁੰਦਾ, ਤੁਹਾਡੀ ਜਿਹੜੀ ਨੌਲੇਜ ਹੁੰਦੀ ਆ, ਹਰੇਕ ਬੰਦੇ ਕੋਲ ਉਹਨੂੰ ਪ੍ਰੋਪਰ ਤਰੀਕੇ ਨਾਲ ਰੱਖਣ ਦੀ ਲੋੜ ਨਹੀਂ ਹੁੰਦੀ ਹੈ ਨਾ, ਕਿਉਂਕਿ ਕਈ ਬੰਦੇ ਹੁੰਦੇ ਜਿਹੜੀਆਂ ਤੁਹਾਡੀਆਂ ਗੱਲਾਂ ਨੂੰ ਸਮਝਣਗੇ ਨਹੀਂ ਹੈ ਨਾ, ਮੂਰਖ ਬੰਦੇ ਹੁੰਦੇ ਨੇ ਉਹ। ਉਹਨਾਂ ਅੱਗੇ ਆਪਣਾ ਗਿਆਨ ਰੱਖਣ ਦੀ ਲੋੜ ਨਹੀਂ, ਉਹਨਾਂ ਦੇ ਸਾਹਮਣੇ ਉਨੀ ਕੁ ਗੱਲ ਰੱਖੋ ਜਿੰਨੀ ਕੁ ਉਹ ਸਮਝ ਸਕਦੇ ਆ, ਠੀਕ ਹੈ ਜੀ? ਬਸ ਇਹ ਗੱਲਾਂ ਦਾ ਖਿਆਲ ਰੱਖੋ ਤੇ ਫਿਰ ਦੇਖੋ ਦਿਮਾਗ ਤੁਸੀਂ ਕਿੰਨੇ ਸਟਰੋਂਗ ਹੋ ਜਾਂਦੇ ਹੋ, ਕਿੰਨੇ ਖਤਰਨਾਕ ਹੋ ਜਾਂਦੇ ਹੋ, ਤੇ ਸਫਲਤਾ ਕਾਮਯਾਬੀ ਤੁਹਾਡੇ ਹੱਥਾਂ ਵਿੱਚ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.